ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਇੱਕ ਛੋਟਾ ਡੈਰੀ ਫਾਰਮ ਚਲਾਉਣੇ ਆ ਤੇ ਆਪਣਾ ਡੈਰੀ ਧੰਦੇ ਦੇ ਰਿਲੇਟਡ ਆਪਾਂ ਜਿਹੜੀਆਂ ਵੀਡੀਓ ਜਾਣਕਾਰੀ ਲਈ ਆਪਣੇ ਚੈਨਲ ਤੇ ਅਪਲੋਡ ਕਰਿਆ ਕਰਾਂਗੇ। ਆਪਣੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਤੇ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਜੀ ਆਪਾਂ, ਤੁਹਾਡੇ ਤੁਹਾਨੂੰ ਸਾਹਮਣੇ ਸਕਰੀਨ ਤੇ ਜਿਹੜੀ ਵਹਿੜ ਦਿਖਦੀ ਹੈ ਜੀ, ਗਿਰ ਨਸਲ ਦੀ, ਬਹੁਤ ਹੀ ਚੰਗੀ ਬਾਈ ਜੀ ਨੇ ਸਾਂਭੀ ਹੈ, ਰਾਜੀ ਪਲੀ ਤੇ ਕਹਿਰਾ ਕਹਿਰਾ ਥਣ ਲੱਗਿਆ ਜੀ। ਬਹੁਤ ਹੀ ਚੰਗੀ ਕੁਆਲਿਟੀ ਵਾਲੀ ਗਿਰ ਨਸਲ ਦੀ ਵਹਿੜ ਹੈ ਜੀ। ਇਹ ਫੋਰ ਸੇਲ ਹੈ ਜੀ। ਇਹਦੀ ਜਿਹੜੀ ਜ਼ਿਆਦਾ ਜਾਣਕਾਰੀ ਆ ਉਹ ਆਪਾਂ ਬਾਈ ਜੀ ਤੋਂ ਤੁਹਾਨੂੰ ਲੈ ਕੇ ਦਿਆਂਗੇ। ਜਿਹੜਾ ਥਣ ਥੁਣ ਬਹੁਤ ਸੋਹਣਾ ਵੱਛੀ ਨੂੰ ਲੱਗਿਆ ਜੀ, ਪਹਿਲਾ ਸੂਆ ਸੂਗੀ। ਆਜੋ ਬਾਈ ਜੀ, ਬਾਈ ਜੀ ਤੋਂ ਤੁਹਾਨੂੰ ਇਹਦੀ ਡਿਟੇਲ ਜਿਹੜੀ ਸਾਰੀ ਲੈ ਕੇ ਦਿੰਨੇ ਆ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਜੀ ਪਿੰਡ ਕਿਹੜਾ ਜੀ?
ਬਾਹਮਣ ਵਾਲਾ ਜੀ, ਝਬੇਲ ਵਾਲੀ ਦੇ ਨਾਲ ਜੀ,
ਪਿੰਡ ਬਾਹਮਣ ਵਾਲਾ ਜੀ, ਠੀਕ ਹੈ ਜੀ। ਤੇ ਜ਼ਿਲ੍ਹਾ ਬਾਈ ਜੀ?
ਜ਼ਿਲ੍ਹਾ ਮੁਕਤਸਰ ਜੀ,
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਤੇ ਤਹਿਸੀਲ ਆਪਾਂ ਨੂੰ ਜੀ?
ਤਹਿਸੀਲ ਬਰੂ ਵਾਲਾ ਜੀ।
ਮੰਡੀ ਜੀ, ਠੀਕ ਹੈ, ਬਰੂ ਵਾਲਾ ਮੰਡੀ ਪੈਂਦੀ ਹੈ ਜੀ।
ਹਾਂ ਜੀ, ਹਾਂ ਜੀ,
ਤੇ ਇਹ ਬਾਈ ਜੀ ਤੁਸੀਂ ਵਹਿੜ ਜਿਹੜੀ ਸ਼ੌਂਕ ਨਾਲ ਸਾਂਭੀ ਹੈ ਜੀ?
ਹਾਂ ਜੀ, ਇਹ ਸਾਡੀ ਗਾਂ ਦੀ, ਘਰ ਦੀ ਗਾਂ ਦੀ ਵਹਿੜ ਹੈ ਜੀ।
ਅੱਛਾ ਜੀ, ਘਰ ਦੀ ਆਪਣੀ ਵੱਛੀ ਹੈ ਜੀ।
ਹਾਂ ਹਾਂ ਜੀ, ਗਾਂ ਬਹੁਤ ਚੰਗੀ ਸੀਗੀ, ਉਹਦੀ ਵੱਛੀ ਰੱਖੀ ਸੀਗੀ, ਅਸੀਂ ਘਰੇ ਚੋਣ ਨੂੰ ਹੀ ਰੱਖੀ ਸੀ ਵੱਛੀ ਇਹ।
ਅੱਛਾ ਜੀ,
ਹੁਣ ਅਸੀਂ ਬਾਹਰ ਜਾਣੇ ਕਰਕੇ ਸੇਲ ਕਰੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਦੇ ਬੱਚੇ ਆ ਜਿਹੜੇ ਉਹ ਫੋਰਨ 'ਚ ਸੈਟਲ ਹੈ ਤੇ ਬਾਈ ਜੀ ਨੇ ਵੀ ਬਾਹਰ ਜਾਣਾ, ਜਿਸ ਕਰਕੇ ਬਾਈ ਜੀ ਵਹਿੜ ਇਹ ਸੇਲ ਕਰਦੇ ਆ ਜੀ। ਤੇ ਬਾਈ ਜੀ ਤੋਰ ਕੇ ਤੁਸੀਂ ਸਾਨੂੰ ਵਿਖਾਓ ਤੇ ਰੇਟ ਆ ਜਿਹੜਾ ਕਿਸਾਨ ਵੀਰੋ ਉਹ ਆਪਾਂ ਵੀਡੀਓ ਵਿੱਚ ਹੀ ਬਾਈ ਜੀ ਤੋਂ ਪੁੱਛਾਂਗੇ, ਤੇ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਜੀ ਤੁਸੀਂ। ਤੇ ਤੋਰਿਓ ਬਾਈ ਜੀ, ਠੰਡੀ ਸੀਲ ਬਹੁਤ ਆ ਜਿਹੜੀ ਵਹਿੜ ਕਿਸਾਨ ਵੀਰੋ, ਤੇ ਰੰਗ ਵੀ ਬਹੁਤ ਚੰਗਾ, ਗਿਰ ਨਸਲ ਦੀ ਵਹਿੜ ਹੈ ਜੀ, ਪਿਓਰ ਗਿਰ ਨਸਲ ਦੀ ਵਹਿੜ ਹੈ। ਤੇ ਬਾਈ ਜੀ ਨੇ ਘਰੇ ਪਾਲੀ ਹੈ, ਇੱਕੋ ਹੀ ਵੱਛੀ ਬਾਈ ਜੀ ਨੇ ਸ਼ੌਂਕ ਨਾਲ ਪਾਲੀ ਹੈ। ਤੇ ਕੱਦ ਵਜਨ ਬਹੁਤ ਚੰਗਾ ਤੇ ਥਣ ਬਰੀਕੀਆਂ ਵਹਿੜ 'ਚ ਬਹੁਤ ਹੈ ਜੀ। ਦੁੱਧ ਵੀਹ ਕਿੱਲੋ ਤਾਂ ਨਹੀਂ ਕਹਿ ਸਕਦੇ ਆਪਾਂ, ਤੇ ਪੰਦਰਾਂ ਤੋਂ ਅਠਾਰਾਂ ਕਿੱਲੋ ਦੁੱਧ ਜਿਹੜਾ ਖੁੱਲਾ ਵੱਛੀ ਨੇ ਪਾ ਦੇਣਾ ਜੀ ਪਹਿਲੇ ਸੂਏ। ਤੇ ਅੱਗੇ ਬਰੀਡ ਪਰਪਲ ਦੇ ਲਈ ਜੇ ਕੋਈ ਬੱਚੇ ਲੈਣਾ ਚਾਹੁੰਦਾ ਇਸ ਵਹਿੜ ਤੋਂ ਗਿਰ ਨਸਲ ਦੇ, ਤੇ ਬਹੁਤ ਚੰਗੇ ਬੱਚੇ ਪਾਊਗੀ ਜੀ। ਤੇ ਰਾਜੀ ਪਲੀ ਬਹੁਤ ਹੈ, ਬਾਈ ਜੀ ਨੇ ਸ਼ੌਂਕ ਨਾਲ ਸਾਂਭੀ ਹੈ। ਇੱਕੋ ਹੀ ਵਹਿੜ ਬਾਈ ਜੀ ਨੇ ਘਰੇ ਜਿਹੜੀ ਦੁੱਧ ਲਈ ਆਪਦੇ ਘਰ ਲਈ ਸਾਂਭੀ ਸੀ, ਇਹਦੀ ਮਾਂ ਸੀ ਬਾਈ ਜੀ ਹੋਰਾਂ ਕੋਲੇ। ਤੇ ਹੁਣ ਬਾਈ ਜੀ ਚੱਲੇ ਆ ਫੋਰਨ, ਜਿਹੜੇ ਕਰਕੇ ਬਾਈ ਜੀ ਇਹ ਵਹਿੜ ਪਹਿਲਾ ਸੂਆ ਸੇਲ ਕਰਦੇ ਆ ਜੀ। ਤੇ ਬਾਈ ਜੀ ਇਹਦਾ ਕੀ ਰੇਟ ਰੱਖਿਆ ਜੀ ਜਿਹੜਾ ਆਪਾਂ?
ਰੇਟ ਬਾਈ ਜੀ ਦਾ ਲੈਣ ਦੇਣ ਵਾਲੀ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ ਰੁਪਈਆ ਮੁੱਲ ਰੱਖਿਆ ਜੀ। ਬਾਕੀ ਕਿਸਾਨ ਵੀਰੋ ਜਿਹੜਾ ਕੋਈ ਰੇਟ ਬਾਈ ਜੀ ਨੇ ਰੱਖ ਲਿਆ, ਇਹ ਕੋਈ ਆਪਾਂ ਕਹਿ ਦਈਏ ਵੀ ਫਿਕਸ ਨਹੀਂ ਹੁੰਦਾ, ਮਾਣ ਤਾਣ ਹੋ ਜਾਂਦਾ ਹੁੰਦਾ। ਤੇ ਜਦੋਂ ਤੁਸੀਂ ਬਾਈ ਜੀ ਦਾ ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ। ਕੋਈ ਵੀ ਬਾਈ ਕਿਸਾਨ ਵੀਰ ਜੇ ਕੋਈ ਵੈੜ ਖਰੀਦਣਾ ਚਾਹੁੰਦਾ ਹੈ, ਬਾਈ ਜੀ ਨਾਲ ਸੰਪਰਕ ਕਰੇ ਤੇ ਜਾਂ ਇੱਥੇ ਵਿਜ਼ਿਟ ਕਰੇ ਤੇ ਬਾਈ ਜੀ ਆਪਦਾ ਮੁੱਲ ਪਰ ਭਾਅ ਸੈੱਟ ਕਰਕੇ ਵੈੜ ਖਰੀਦ ਸਕਦਾ। ਤੇ ਠੰਡੀ ਧੀਰੀ ਵੈੜ ਬਹੁਤ ਜ਼ਿਆਦੇ ਹੈ ਬਾਈ ਜੀ, ਆਪਾਂ ਕੋਲੇ ਖੜੇ ਆ ਬਾਈ ਜੀ, ਜਿਵੇਂ ਮਰਜ਼ੀ ਆਏ ਹੱਥ ਥਣਾ ਤੇ ਲਾਈ ਜਾਓ, ਜਿਵੇਂ ਪਹਿਲਾ ਸੂਆ। ਨਹੀਂ ਤਾਂ ਜ਼ਿਆਦਾਤਰ ਇਹ ਨਸਲ ਦੀਆਂ ਗਾਈਆਂ ਕੋਈ ਵੀ ਕਹਿ ਸਕਦਾ ਵੀ ਇਹ ਬਹਿਣ ਨਹੀਂ ਦਿੰਦੀਆਂ, ਥੱਲੇ ਆਏ ਆ ਜਿਉਂ ਆ। ਬਹੁਤ ਚੰਗੀ ਤੇ ਠੰਡੀ ਸੀਲ ਵੈੜ ਹੈ ਜੀ। ਬਾਕੀ ਕਿਸਾਨ ਵੀਰੋ, ਆਪਣਾ ਕੰਮ ਹੈ ਵੀਡੀਓ ਬਣਾਉਣਾ, ਆਪਦੀ ਸਮਝ ਨਾਲ ਤੇ ਅਨੁਮਾਨ ਲਗਾ ਕੇ ਤੁਸੀਂ ਪਸ਼ੂ ਖਰੀਦ ਸਕਦੇ ਆ ਜੀ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਜੀ ਕਿਸੇ ਨਵੀਂ ਵੀਡੀਓ 'ਚ, ਤਦ ਤੱਕ ਜੀ ਧੰਨਵਾਦ ਜੀ।